ਨੂੰ ਇੱਕੋ ਹੀ ਸਵਾਲ ਕਰਿਆ ਵੀ ਤੁਸੀਂ ਧੁੱਪ ਦੇ ਵਿੱਚ ਬੈਠਦੇ ਹੋ ਜਾਂ ਨਹੀਂ ਬੈਠਦੇ? ਹੁਣ ਇਹ ਚੀਜ਼ ਨੂੰ ਥੋੜਾ ਨੋਟ ਕਰਿਓ ਵੀ ਤੁਹਾਡੇ ਜੋੜਾਂ ਦੇ ਦਰਦ ਕਿਉਂ ਨਹੀਂ ਹਟਦੇ, ਤੁਹਾਡੇ ਜੋੜ ਕਿਉਂ ਨਹੀਂ ਠੀਕ ਹੁੰਦੇ, ਤੁਹਾਡੀਆਂ ਹੱਡੀਆਂ ਨੇ ਜਿਹੜੀਆਂ ਕਿਉਂ ਨਹੀਂ ਮਜ਼ਬੂਤ ਹੁੰਦੀਆਂ, ਉਹਦਾ ਇਹ ਬਹੁਤ ਵੱਡਾ ਕਾਰਨ ਆ। ਹੁਣ ਜਦੋਂ ਉਹਨਾਂ ਨੂੰ ਮੈਂ ਇਹ ਗੱਲ ਪੁੱਛੀ ਵੀ ਤੁਸੀਂ ਧੁੱਪ ਦੇ ਵਿੱਚ ਬੈਠਦੇ ਹੋ, ਤਾਂ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਵੀ ਆਹ ਗਰਮੀਆਂ ਦੇ ਵਿੱਚ ਛੇ ਮਹੀਨੇ ਮੈਂ ਤਾਂ ਧੁੱਪ ਦੇ ਵਿੱਚ ਨਿਕਲਿਆ ਹੀ ਨਹੀਂ ਜੀ, ਮੈਂ ਤਾਂ ਏਸੀ ਵਾਲੇ ਕਮਰੇ 'ਚ ਹੀ ਬੈਠਾ ਰਿਹਾ। ਹੁਣ ਹੋਇਆ ਉੱਥੇ ਕੀ ਵੀ ਜਦੋਂ ਉਹ ਧੁੱਪ ਦੇ ਵਿੱਚ ਨਹੀਂ ਨਿਕਲੇ, ਦਸ ਮਿੰਟ ਪੰਦਰਾਂ ਮਿੰਟ ਜੇ ਧੁੱਪ 'ਚ ਬੈਠਦੇ, ਤੀਜੇ ਤਿੰਨ ਤੋਂ ਚਾਰ ਦਿਨ ਬਾਅਦ ਵੀ ਜੇ ਤੁਸੀਂ ਧੁੱਪ ਦੇ ਵਿੱਚ ਬੈਠ ਜਾਂਦੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ ਵਿਟਾਮਿਨ ਡੀ ਆ ਜਿਹੜਾ ਬਾਡੀ ਨੂੰ ਮਿਲਦਾ। ਇੱਕ ਇੱਥੇ ਇਹ ਵੀ ਨੋਟ ਕਰਨ ਵਾਲੀ ਗੱਲ ਆ ਵੀ ਜੇ ਤੁਸੀਂ ਕੱਪੜੇ ਪਾ ਕੇ ਬੈਠਦੇ ਹੋ ਤਾਂ ਤੁਹਾਨੂੰ ਵਿਟਾਮਿਨ ਡੀ ਨਹੀਂ ਮਿਲਦਾ। ਵਿਟਾਮਿਨ ਡੀ ਤੁਹਾਨੂੰ ਕਿਵੇਂ ਮਿਲਣਾ? ਜੇ ਬਿਲਕੁਲ ਜਿਹੜਾ ਸਿੱਧਾ ਚਮੜੀ ਦੇ ਉੱਪਰ ਧੁੱਪ ਵੱਜਣੀ ਆ, ਸਵੇਰ ਦੇ ਟਾਈਮ ਦੀ ਧੁੱਪ ਆ, ਉਹ ਸਭ ਤੋਂ ਵਧੀਆ। ਉਹ ਸਿੱਧੀ ਜਦੋਂ ਚਮੜੀ ਦੇ ਉੱਪਰ ਵੱਜਣੀ ਆ, ਜਿਵੇਂ ਤੁਸੀਂ ਅੱਧੀਆਂ ਬਾਹਾਂ ਨੰਗੀਆਂ ਕਰ ਲਈਆਂ, ਲੱਤਾਂ ਨੰਗੀਆਂ ਕਰ ਲਈਆਂ। ਜੈਂਟਸ ਤਾਂ ਆਮ ਆਪਦੀ ਟੀ-ਸ਼ਰਟ ਲਾ ਕੇ ਜਾਂ ਸ਼ਰਟ ਲਾ ਕੇ ਵੀ ਬੈਠ ਸਕਦੇ ਆ, ਆਪਦਾ ਕੁੜਤਾ ਵੀ ਲਾ ਕੇ ਬੈਠ ਸਕਦੇ ਆ। ਪੰਦਰਾਂ ਮਿੰਟ ਤੋਂ ਵੀਹ ਮਿੰਟ ਤੁਸੀਂ ਧੁੱਪ ਉਹਦੀ ਲੈਂਦੇ ਹੋ ਸਵੇਰ ਦੇ ਟਾਈਮ ਦੀ, ਤਾਂ ਉਹਦੇ ਨਾਲ ਤੁਹਾਡਾ ਜਿਹੜਾ ਵਿਟਾਮਿਨ ਡੀ ਮਿਲ ਜਾਂਦਾ ਤੁਹਾਨੂੰ।